ਸਤਨਾਮ ਆ ਗਿਆ, ਸਤਨਾਮ। ਧਰਨਾਟ ਗਰੁੱਪ ਵਾਲੇ।
ਆ ਕਹਿੰਦੇ ਧਰਨਾਟ ਗਰੁੱਪ ਵਾਲਾ ਸਤਨਾਮ ਆ ਗਿਆ ਮੇਰੇ ਮਿੱਤਰੋ, ਸਤਨਾਮ ਕਹਿੰਦੇ ਆ ਇਸ ਨੂੰ।
ਆਓ ਸਤਨਾਮ ਮੇਰੇ ਵੀਰੋ, ਸਤਨਾਮ, ਸਤਨਾਮ, ਸਤਨਾਮ। ਕਿਆ ਬਾਤ ਹੈ, ਬੜਾ ਪਿਆਰਾ ਨਾਮ ਹੈ।
ਛੱਲੇ ਬਣਾਉਂਦਾ। ਮੈਂ ਪੂਰੇ ਕੂਲਿੰਗ ਵਾਲਾ ਜੁਗਾੜ ਜਿਹਾ ਲਾਈ ਨਹੀਂ ਹੁਣ।
ਲਓ ਮੁਕਾਬਲਾ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸ਼ੁਰੂ ਹੋਣ ਲੱਗਿਆ ਹੈ। ਗੱਲਾਂ ਕਹਿੰਦੇ indo farm ਦੀਆਂ ਮੇਰੇ ਵੀਰੋ।
ਉਹ ਗੱਲਾਂ ਕਹਿੰਦੇ indo farm ਦੀਆਂ ਨੇ ਮੇਰੇ ਵੀਰੋ, ਕਿ indo farm ਤੇ ਸੋਢਾ ਕਿੰਗ ਐਗਰੀ, ਓਏ ਪੂਰੇ ਰੱਖਦੇ ਆ ਹੌਸਲੇ ਬੁਲੰਦ ਬੱਲਿਆ। ਓਏ ਗੁੱਡੀ ਟਰਾਲੀ ਖਿੱਚਦੀ ਅੰਬਰਾਂ 'ਚ ਚੜ੍ਹ ਗਈ, ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਗਗਨੀ ਨੂੰ ਤਾਂ ਸੋਨਾਲੀਕਾ ਪਸੰਦ ਆ, ਪਰ ਕਹਿੰਦੇ ਲਛਮਣ ਖੜਾ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ। ਖਿੱਚੋ ਗੱਭਰੂਆ, ਹਲੇ ਵੀ ਮੈਦਾਨ ਦੇ ਵਿੱਚ
ਆਓ ਕਹਿੰਦੇ ਅੜ ਗਈ ਜਾਨ ਸਕੰਜੇ।